ਦੀ ਬਰਸਾਤੀ ਮੱਕੀ 2 ਸਾਲ ਲਈ ਰਾਣਾ ਗੁਰਜੀਤ ਸਿੰਘ ਜਿਵੇਂ ਮਰਜ਼ੀ ਕਰੇ ਉਹ ਐਮ ਐਸ ਪੀ ਦੇ ਭਾਤੇ ਖਰੀਦੇਗਾ ਅਗਰ ਕਾਰਨ ਦੇਖਿਆ ਜਾਵੇ ਤਾਂ ਇਥਨੋਲ ਜਿਹੜਾ ਆ ਮੱਕੀ ਤੋਂ ਬਣ ਸਕਦਾ ਬਣਦਾ ਆ ਔਰ ਰੋਜ਼ਦਾ 5000 ਏਕੜ ਹਰਿਆਣਾ ਪੰਜਾਬ ਦੇ ਜਿਹੜੇ ਡਿਸਟਿਲਰ ਆ 5000 ਏਕੜ ਮੱਕੀ ਪੀੜਨ ਗਏ ਸੋ ਆਪਾਂ ਉਥੇ ਐਮਐਸਪੀ ਦੀ ਗੱਲ ਕੀਤੀ ਆ ਉਹ ਡਟ ਕੇ ਕੀਤੀ ਆ ਖੜੇ ਹੋਵਾਂਗੇ ਔਰ ਫਾਰਮਰ ਨੂੰ ਅੱਜ ਲੋੜ ਐ ਸਪੋਰਟ ਦੀ ਕਿ ਵੀ ਸਾਨੂੰ ਮੱਕੀ ਜਾਂ ਕੋਈ ਵੀ ਚੀਜ਼ ਪੈਦਾ ਕਰੀਏ ਉਹਨੂੰ ਖਰੀਦੇਗਾ ਕੌਣ ਸੋ ਰਾਣਾ ਗੁਰਜੀਤ ਸਿੰਘ ਨੇ ਇੱਕ ਸੋਚ ਅੱਗੇ ਕੀਤੀ ਆ ਲੇਕਿਨ ਇਹ ਇਕੱਲੇ ਰਾਣਾ ਗੁਰਜੀਤ ਸਿੰਘ ਦੇ ਕਰਨਾ ਨਹੀਂ ਹੋਣੀ ਸਰਕਾਰਾਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਪਊਗਾ ਦੋ ਸਾਲ ਤੱਕ ਮੇਰੀ ਜ਼ਿੰਮੇਵਾਰੀ ਮੈਂ ਖਰੀਦੂਗਾ ਮੇਕਨ ਉਹਦੇ ਬਾਅਦ ਕੀ ਪ੍ਰੋਗਰਾਮ ਬਣਨੇ ਆ ਬਾਲ ਨੂੰ ਮੈਂ ਰੋਲ ਕੀਤਾ ਹੁਣ ਸਰਕਾਰ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਉਦੀ ਆ ਮਰਨਾ ਗੱਲ ਕਰਦੀ ਆ ਜਾਂ ਆਪਣੇ ਅਫਸਰਾਂ ਨੂੰ ਹਦਾਇਤ ਦੇ ਕੇ ਪਾਲਿਸੀ ਬਣਾਉਂਦੀ ਆ ਉਹਦੇ ਤੇ ਚਰਚਾ ਹੋਣੀ ਚਾਹੀਦੀ ਆ ਹੋਰ ਆ ਵਿਸ਼ੇਸ਼ ਸਦਨ ਜੇ ਅੱਜ ਸਦਿਆ ਉਹਦੇ ਤੇ ਖੇਤੀਬਾੜੀ ਦੀ ਇਹਨਾਂ ਦੀ ਪਾਲਿਸੀ ਵੇਖੀ ਉਹ ਬਿਲਕੁਲ ਹੌਲੋ ਆ ਉਹਦੇ ਅੰਦਰ ਕੁਝ ਨਹੀਂ ਉਹਦੇ ਤੇ ਚਰਚਾ ਹੋਣੀ ਚਾਹੀਦੀ ਆ ਇਹ 2 ਦਿਨ ਦਾ ਸੈਸ਼ਨ ਮੈਂਸ ਬੁਲਾ ਕੇ ਕਿ ਸਟੈਚੂਟਰੀ ਰਿਕੁਆਇਰਮੈਂਟ ਤੁਸੀਂ ਫੁੱਲਫਿਲ ਕਰਨ ਨਹੀਂ ਬਲਾਓ ਮੈਂ ਸਮਝਦਾ ਹਾਂ ਇਹ ਤੋਂ ਮੰਦ ਭਾਗਾ ਪੰਜਾਬ ਲਈ ਕੋਈ ਗੱਲ ਨਹੀਂ ਹੋ ਸਕਦੀ ਔਰ ਖਾਲੀ ਇਹ ਨਹੀਂ ਅੱਜ ਪੰਜਾਬ ਨੂੰ ਇੱਕ ਦਿਸ਼ਾ ਦੇਣ ਦੀ ਲੋੜ ਹੈ ਔਰ ਪੰਜਾਬ ਦੇ ਲੋਕ ਉਡੀਕ ਰਹੇ ਆ ਔਰ ਮੇਰੇ ਮਨ 'ਚ ਬੜੇ ਵਲਵਲੇ ਆ ਐਵੇਂ ਪ੍ਰੈਕਟੀਕਲ ਮੈਨ ਮੈਂ ਜ਼ਿੰਦਗੀ 'ਚ ਕਿਸਾਨੀ ਤੋਂ ਉੱਪਰ ਉੱਠਿਆ ਤੇ ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਗਰ ਹਿੰਮਤ ਕਰੋਗੇ ਤੁਸੀਂ ਉਦਯੋਪਪਤੀ ਬਣ ਸਕਦੇ ਹੋ ਤੁਸੀਂ ਜ਼ਿੰਦਗੀ ਚ ਕੁਝ ਵੀ ਕਰ ਸਕਦੇ ਹੋ ਅੱਜ ਸਾਰ ਨੂੰ ਵੱਡਾ ਮਸਲਾ ਪੰਜਾਬ ਅੱਗੇ ਪਾਣੀ ਦਾ ਡੀਪ ਲੀਟਿੰਗ ਵਾਟਰ ਟੇਬਲ ਜਿਹੜਾ ਹੈ ਨਾ ਇੱਕ ਬੜਾ ਵੱਡਾ ਮਸਲਾ ਔਰ ਪੰਜਾਬ ਦੀ 18 ਤੋਂ 20% ਧਰਤੀ ਕਪਾਹ ਹੇਠ ਸੀ ਜਿਹੜੀ ਕਿ ਅੱਜ ਕੇਵਲ 2% ਰਹਿ ਗਈ ਆ 8 ਲੱਖ 10 ਲੱਖ ਹੈਕਟੇਰ ਤੋਂ ਕਟਦੀ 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 ਅੱਜ 98000 ਹੈਕਟੇਰ ਤੇ ਆ ਗਈ। ਔਰ ਜਿਹੜੀ ਇਹ ਧਰਤੀ ਕਪਾਹ ਹੀਟ ਸੀ ਉਹ ਅੱਜ ਉਹ ਵੀ ਝੋਨੇ ਹੀਟ ਆ ਗਈ। ਕਹਿਣ ਦਾ ਮਤਲਬ ਆ ਝੋਨਾ ਪਾਣੀ ਜ਼ਿਆਦਾ ਲੈਂਦਾ ਕਪਾਹ ਪਾਣੀ ਘੱਟ ਲੈਂਦੀ ਆ ਔਰ ਇਹਦੀ ਚਿੰਤਾ ਸਾਨੂੰ ਸਾਰੇ ਪੰਜਾਬੀਆਂ ਨੂੰ ਹੋਣੀ ਚਾਹੀਦੀ ਆ। ਤੇ ਉਸ ਨੇ ਬਦਲਦੀ ਗੱਲ ਕਰਨੀ ਚਾਹੀਦੀ ਆ। ਔਰ ਮੈਂ ਆਪਣਾ ਫਰਜ ਸਮਝਿਆ ਜਦ ਮੈਂ ਦੇਖਿਆ ਕਿ ਕੋਈ ਵੀ ਸਰਕਾਰ ਜਿਹੜੀ ਆਉਂਦੀ ਆ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੀ ਆ ਲੇਕਿਨ ਡਾਈਵਰਸੀਫਿਕੇਸ਼ਨ ਤੇ ਗੰਭੀਰ ਨਹੀਂ ਹੁੰਦੀ ਤੇ ਮੈਂ ਉਥੇ ਕਿਸਾਨਾਂ ਦਾ ਮੇਜ ਐਕਸਪਰਟ ਡਾਕਟਰ ਚੌਧਰੀ ਨੂੰ ਲੈ ਕੇ ਗਿਆ ਜਿਨ੍ਹਾਂ ਨੇ ਮੱਕੀ ਦੇ ਉੱਤੇ ਮੱਕੀ ਬੀਜਣੀ ਕਿਦਾਂ ਬੀ ਕਿਹੜੇ ਨੇ ਤੇ ਉਹਦਾ ਉਤਪਾਦਨ ਵੱਧ ਤੋਂ ਵੱਧ ਕਿਵੇਂ ਲਿਆ ਜਾਵੇ ਉਹਦੀ ਗੱਲ ਕੀਤੀ ਜਿੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ ਅੱਜ ਕਿਸੇ ਨੂੰ ਵੀ ਅਸੀਂ ਕਹੀਏ ਕਿ ਤੁਸੀਂ ਆ ਫਸਲ ਬੀਜਦੇ ਹੋ ਲੋਕ ਕਹਿੰਦੇ ਵੀ ਵੈਜੀਟੇਬਲਸ ਬਿਜੜੀਆਂ ਚਾਹੀਦੀਆਂ ਗੱਲ ਮਾਰਕੀਟਿੰਗ ਦੀ ਆ ਹੁਣ ਮੱਕੀ ਜੇ ਬਿਜਾਉਣੀ ਆ ਤੇ ਉਹਦੀ ਮਾਰਕੀਟਿੰਗ ਦੀ ਗੱਲ ਕੌਣ ਕਰੇਗਾ ਸਰਕਾਰ ਨੇ ਨਾ ਤਾਂ ਵਜਾਉਣ ਦੀ ਗੱਲ ਕੀਤੀ ਤੇ ਨਾ ਮਾਰਕੀਟਿੰਗ ਦੀ ਕੀਤੀ ਔਰ ਜਦੋਂ ਪਿਛਲੇ ਸਾਲ ਪਿਛਲੇ ਸਾਲ ਪਿੰਕ ਬੋਲ ਵਾਰਮ ਕਰਕੇ ਕਾਟਨ ਖੜੀ ਲੋਕਾਂ ਨੇ ਵਾਈ ਤਾਂ ਮੇਰੇ ਮਨ ਚ ਆਇਆ ਕਿ ਮੱਕੀ ਹੀ ਇਹਦਾ ਇਲਾਜ ਹੈ ਔਰ ਸਾਨੂੰ ਮੱਕੀ ਦਾ ਜਿਹੜਾ ਇਲਾਕਾ ਉਹ ਜਿਹੜਾ ਕਾਟਨ ਦਾ ਇਲਾਕਾ ਉਹ ਚ ਮੱਕੀ ਬੀਜਣੀ ਚਾਹੀਦੀ ਆ ਤੇ 10 ਏਕੜ ਪਿਛਲੇ ਸਾਲ ਬਿਜਾਈ ਕੀਤੀ ਔਰ ਬਿਲਕੁਲ ਗੰਤ ਟਾਈਮ ਤੇ ਜਿਹੜਾ ਮਹੀਨਾ ਵੱਢਣ ਦਾ ਹੁੰਦਾ ਨਾ ਮੱਕੀ ਦਾ ਸਤੰਬਰ ਅਖੀਰ ਚ ਵੱਢੀਦੀ ਆ ਤੇ ਪਹਿਲੀ ਸਤੰਬਰ ਨੂੰ ਉਹ ਮੱਕੀ ਬਜਾਈ ਹੋਈ 22 ਕੁੰਟਲ ਨਿਕਲੀ ਮੈਂ ਸਰਕਾਰ ਨੂੰ ਚਿੱਠੀ ਵੀ ਲਿਖੀ ਆ ਕਿ ਮੱਕੀ ਨੂੰ ਪ੍ਰਮੋਟ ਕਰੋ ਜਿਹੜੀ ਬਰਸਾਤੀ ਆ ਪਰ ਬਰਸਾਤੀ ਮੱਕੀ 30 ਤੋਂ ਵੱਧ ਕੁੰਟਲ ਨਿਕਲਣਗੇ ਜੇ ਉਹਨੂੰ ਢੰਗ ਨਾਲ ਆਪਾਂ ਦੇਖ ਰੇ ਕਰੀਏ ਔਰ ਉਹਦੀ ਪ੍ਰੋਮੋਸ਼ਨ ਦੇ ਵਿੱਚ ਮੈਂ ਆਪਣੇ ਵੱਲੋਂ ਵੱਧ ਤੋਂ ਵੱਧ ਯੋਗਦਾਨ ਪਾਵਾਂਗਾ ਮੈਂ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਦੱਸਿਆ ਤੇ ਹੁਣ ਗੱਲ ਆ ਜਾਂਦੀ ਆ ਕਿ ਭਾਈ ਮੱਕੀ ਦੀ ਵਾਇਬਿਲਟੀ ਮੱਕੀ ਨੂੰ ਵਾਇਬਲ ਕਰਨ ਲਈ ਸ਼ੁਰੂ ਦੇ ਵਿੱਚ ਦੇਖੋ ਆਪਾਂ ਨੂੰ ਉਹਨਾਂ ਨੂੰ ਕੋਈ ਨਾ ਕੋਈ ਕੈਸ਼ ਇਨਸੈਂਟਿਵ ਦੇਣਾ ਪਊਗਾ ਜਿਹੜਾ ਬੰਦਾ ਮੱਕੀ ਬੀਜੂਗਾ ਝੋਨਾ ਨਹੀਂ ਬੀਜੂਗਾ ਉਹ 10000 ਰੁਪਏ ਪਰ ਏਕੜ ਦਾ ਸਰਕਾਰ ਦਾ ਬਿਜਲੀ ਦਾ ਬਿੱਲ ਘਟਾਊਗਾ ਸੋ 10000 ਰੁਪਏ ਸਿੱਧਾ ਉਹਨੂੰ ਟ੍ਰਾਂਸਫਰ ਕਰ ਦਿਓ ਇਹੀ ਚੀਜ਼ ਬਾ ਸਰਕਾਰ ਤੋਂ ਮੰਗੋ ਕਿ ਪੰਜਾਬ ਨੂੰ ਰੇਗਿਸਤਾਨ ਬਣਾਉਣ ਤੋਂ ਬਚਾਉਣ ਲਈ ਸਾਨੂੰ ਆ ਇਨਸੈਂਟਿਵ ਦੇਣਾ ਪਊਗਾ 10000 ਪੰਜਾਬ ਸਰਕਾਰ ਦੇਵੇ 15000 ਪਾਸ ਸਰਕਾਰ ਤੋਂ ਕਰੇ ਔਰ ਹੁਣ ਗੱਲ ਮਾਰਕੀਟਿੰਗ ਦੀ ਸੀ ਔਰ ਮੈਂ ਉੱਥੇ ਅਸ਼ੋਰ ਕੀਤਾ ਕਿ ਬਰਸਾਤੀ ਮੱਕੀ 2 ਸਾਲ ਲਈ ਰਾਣਾ ਗੁਰਜੀਤ ਸਿੰਘ ਜਿਵੇਂ ਮਰਜ਼ੀ ਕਰੇ ਉਹ ਐਮਐਸਪੀ ਦੇ ਭਾਅ ਤੇ ਖਰੀਦੇਗਾ ਉਹਦੇ ਪਿੱਛੇ ਕਾਰਨ ਅਗਰ ਕਾਰਨ ਦੇਖਿਆ ਜਾਵੇ ਤਾਂ ਇਥੈਨੋਲ ਜਿਹੜਾ ਆ ਮੱਕੀ ਤੋਂ ਬਣ ਸਕਦਾ ਬੰਦਾ ਆ ਔਰ ਰੋਜ਼ਦਾ 5000 ਏਕੜ ਹਰਿਆਣਾ ਪੰਜਾਬ ਦੇ ਜਿਹੜੇ ਡਿਸਟ੍ਰਿਕਟ ਲਿਆ 5000 ਏਕੜ ਮੱਕੀ ਪੀੜਨ ਗਏ ਸੋ ਆਪਾਂ ਉਥੇ ਐਮਐਸਪੀ ਦੀ ਗੱਲ ਕੀਤੀ ਆ ਉਹ ਡਟਕੇ ਕੀਤੀ ਆ ਖੜੇ ਹੋਵਾਂਗੇ ਔਰ ਫਾਰਮਰ ਨੂੰ ਅੱਜ ਲੋੜ ਹੈ ਸਪੋਰਟ ਦੀ ਕਿ ਵੀ ਸਾਨੂੰ ਮੱਕੀ ਜਾਂ ਕੋਈ ਵੀ ਚੀਜ਼ ਪੈਦਾ ਕਰੀਏ ਉਹਨੂੰ ਖਰੀਦੇਗਾ ਕੌਣ ਸੋ ਰਾਣਾ ਗੁਰਜੀਤ ਸਿੰਘ ਨੇ ਇੱਕ ਸੋਚ ਅੱਗੇ ਕੀਤੀ ਆ ਲੇਕਿਨ ਇਹ ਇਕੱਲੇ ਰਾਣਾ ਗੁਰਜੀਤ ਸਿੰਘ ਦੇ ਕਰਨਾ ਨਹੀਂ ਹੋਣੀ ਸਰਕਾਰਾਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਪਊਗਾ ਔਰ ਖਾਲੀ ਇਹ 2 ਸਾਲ ਦੀ ਗੱਲ ਨਹੀਂ 2 ਸਾਲ ਤਾਂ ਮੇਰੀ ਜ਼ਿੰਮੇਵਾਰੀ ਮੈਂ ਖਰੀਦੂਗਾ ਲੇਕਿਨ ਉਹਦੇ ਬਾਅਦ ਕੀ ਪ੍ਰੋਗਰਾਮ ਬਣਨੇ ਆ ਬੋਲ ਨੂੰ ਮੈਂ ਰੋਲ ਕੀਤਾ ਹੁਣ ਸਰਕਾਰ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਉਦੀ ਆ ਮੇਰੇ ਨਾਲ ਗੱਲ ਕਰਦੀ ਆ ਜਾਂ ਆਪਣੇ ਅਫਸਰਾਂ ਨੂੰ ਹਦਾਇਤ ਦੇ ਕੇ ਪਾਲਿਸੀ ਬਣਾਉਂਦੀ ਆ ਉਹਦੇ ਵਿੱਚ ਚਰਚਾ ਹੋਣੀ ਚਾਹੀਦੀ ਆ ਔਰ ਆ ਵਿਸ਼ੇਸ਼ ਸਦਨ ਜੇ ਅੱਜ ਸਦਿਆ ਉਹਦੇ ਤੇ ਖੇਤੀਬਾੜੀ ਦੀ ਇਹਨਾਂ ਦੀ ਪਾਲਿਸੀ ਵੇਖੀ ਉਹ ਬਿਲਕੁਲ ਹਲੋ ਆ ਉਹਦੇ ਅੰਦਰ ਕੁਝ ਨਹੀਂ ਉਹਦੇ ਤੇ ਚਰਚਾ ਹੋਣੀ ਚਾਹੀਦੀ ਆ ਇਹ 2 ਦਿਨ ਦਾ ਸੈਸ਼ਨ ਮੈਂਸ ਬਲਾ ਕੇ ਤੇ ਸਟੈਚੂਟਰੀ ਰਿਕੁਆਇਰਮੈਂਟ ਤੁਸੀਂ ਫੁੱਲਫਿਲ ਕਰਨ ਨਹੀਂ ਬੁਲਾਓ ਮੈਂ ਸਮਝਦਾ ਹਾਂ ਕਿ ਤੋਂ ਮੰਦ ਭਾਗਾ ਪੰਜਾਬ ਲਈ ਕੋਈ ਗੱਲ ਨਹੀਂ ਹੋ ਸਕਦੀ ਔਰ ਖਾਲੀ ਇਹ ਨਹੀਂ ਅੱਜ ਪੰਜਾਬ ਨੂੰ ਇੱਕ ਦਿਸ਼ਾ ਦੇਣ ਦੀ ਲੋੜ ਆ ਔਰ ਪੰਜਾਬ ਦੇ ਲੋਕ ਉਡੀਕ ਰਹੇ ਆ ਔਰ ਮੇਰੇ ਮਨ ਚ ਬੜੇ ਵਲਵਲੇ ਆ ਐਮ ਇੱਕ ਪ੍ਰੈਕਟੀਕਲ ਮੈਨ ਮੈਂ ਜ਼ਿੰਦਗੀ ਚ ਕਿਸਾਨੀ ਤੋਂ ਉੱਪਰ ਉੱਠਿਆ ਤੇ ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਚਾਹਣਾ ਕਿ ਅਗਰ ਹਿੰਮਤ ਕਰੋਗੇ ਤੁਸੀਂ ਉਦਯੋਗਪਤੀ ਬਣ ਸਕਦੇ ਹੋ ਤੁਸੀਂ ਜ਼ਿੰਦਗੀ ਚ ਕੁਝ ਵੀ ਕਰ ਸਕਦੇ ਹੋ ਔਰ ਇੱਕ ਪ੍ਰਪੋਜ਼ਲ ਮੇਰਾ ਬਹੁਤ ਦੇਰ ਪਹਿਲਾਂ ਤੋਂ 2015 ਚ ਮੋਦੀ ਸਾਹਿਬ ਨੂੰ ਚਿੱਠੀ ਲਿਖੀ ਸੀ ਮੈਂ ਲਿਖਿਆ ਸੀ ਕਿ ਕਿਸਾਨ ਨੂੰ ਤੁਸੀਂ son of the soil ਨੂੰ ਤੁਸੀਂ ਐਂਟਰਪ੍ਰੀਨਿਅਰ ਬਣਾਓ ਉਹਦੀ ਗੱਲ ਫਿਰ ਕਿਸੇ ਦਿਨ ਤੁਹਾਡੇ ਨਾਲ ਕਰਾਂਗੇ ਅੱਜ ਇੰਨਾ ਹੀ ਕਾਫੀ ਕੋਈ ਸਵਾਲ ਮੱਕੀ ਦੇ ਰਿਲੇਟਿਡ ਹੋਵੇ ਤੁਸੀਂ ਖੁੱਲ ਕੇ ਮੈਨੂੰ ਪੁੱਛ ਸਕਦੇ ਹੋ ਅਰਵਿੰਦ ਜੀ ਨੇ ਪਹਿਲੇ ਹੀ ਕਿਹਾ ਸਕਾਰ ਗਿਆ ਜਦੋਂ ਨਾਲ ਦੇ ਦਿੱਤੀ ਐਮਐਸਕੇ ਦੇਵਾ ਗਿਆ ਜਿਹੜਾ ਰਵਾਇਤੀ ਕਹੋਗੇ ਕਿ ਪੈਸੇ ਕਿਹ ਚੁੱਕੀ ਆ ਮੀਟਿੰਗ ਦੇ ਵਿੱਚ ਕਿਸਾਨਾਂ ਨਾਲ ਹੈ ਨਾ ਕਿ ਐਡ ਕਰਦੇ ਨਾਲ ਉਹਨੇ ਪ੍ਰਿੰਸਪਲ ਕਿਹਾ ਜੀ ਆ ਬਹੁਤ ਵੱਡੇ ਕਿਸਾਨ ਜੇ ਮੌਂਗੇ ਤਾਂ ਐਮ ਐਸ ਸੀ ਕਿਵੇਂ ਲਾਉਂਗੇ ਕਿਸ ਤਰ੍ਹਾਂ ਇਹ ਚੀਜ਼ ਹੋ ਰਹੀ ਹੈ ਦੇਖੋ ਸਵਾਲ ਤੁਹਾਡਾ ਬਹੁਤ ਵਧੀਆ ਤੁਹਾਡਾ ਹੀ ਬਹੁਤ ਵਧੀਆ ਹੁਣ ਗੱਲ ਆ ਕਿ ਜਿਹੜੀ ਮੱਕੀ ਬੀਜਣੀ ਆ ਬਰਸਾਤੀ ਉਹ ਖਾਦੀ ਮੱਕੀ ਤੇ ਜਾ ਕੇ ਗੱਲ ਨਹੀਂ ਰੁਕਣੀ ਉਹਦੇ ਚ ਫਿਰ ਸਤੰਬਰ ਮਹੀਨੇ ਚ ਆਪਾਂ ਧਾਲ ਬੀਜਾਂਗੇ 60 ਦਿਨਾਂ ਚੋ ਪੱਕ ਜਣੀ ਆ ਉਹਦੇ ਬਾਅਦ ਫਿਰ ਕਣਕ ਬੀਜਾਂਗੇ ਤਿੰਨ ਫਸਲਾਂ ਜੀਮਿੰਦਾਰ ਕੱਢੇ ਤੇ ਵਾਇਬਿਲਟੀ ਆਊਗੀ ਔਰ ਜਿਹੜਾ ਸਵਾਲ ਤੁਹਾਡਾ ਗਗਨ ਜੀ ਤੁਸੀਂ ਕਹਿ ਰਹੇ ਹੋ ਕਿ ப்ਲੂਪ੍ਰਿੰਟ ਬਣਾਇਆ ਆਪਾਂ ਬਣਾਇਆ ਅੱਜ ਜਿੰਨੀ ਮੱਕੀ ਹਰਿਆਣਾ ਔਰ ਪੰਜਾਬ ਚ 에ਥਨੋਲ ਫੈਕਟਰੀਆਂ ਲਾ ਰਹੀਆਂ ਉਹ ਰਾਜਸਥਾਨ ਮੱਧ ਪ੍ਰਦੇਸ਼ ਬਿਹਾਰ ਤੇ ਸਾਊਥ ਇੰਡੀਆ ਤੋਂ ਐਨ ਐਨ ਐ ਭਾੜੇ ਦੇ ਕੇ ਬੁਲਾ ਰਹੇ ਮਂਗਾ ਰਹੇ ਤੇ ਜੇ ਸਾਨੂੰ ਸਾਡੇ ਘਰ ਚ ਰੋ ਮਟੀਰੀਅਲ ਮਿਲੇ ਤੇ ਕੋਈ ਸਾਨੂੰ ਹੋਰ ਕੀ ਚਾਹੀਦਾ ਇਹਦੇ ਇਲਾਵਾ ਸਟਾਰਚ ਇੰਡਸਟਰੀਆ ਜਿਹਨੂੰ ਦੀ ਬੜੀ ਵੱਡੀ ਖਪਤ ਹੈ ਮੱਕੀ ਦੀ ਉਹਦੇ ਬਾਅਦ ਫੀਡ ਇੰਡਸਟਰੀਆ ਔਰ ਮਲਟੀਪਲ ਯੂਸਸ ਹੈ ਇਸ ਮੱਕੀ ਦੇ ਸੋ ਮੱਕੀ ਦੀ ਚਿੰਤਾ ਕਰਨ ਦੀ ਲੋੜ ਨਹੀਂ ਖਾਲੀ ਸੇਦ ਦੇਣ ਦੀ ਔਰ ਸੋਚ ਰੱਖਣ ਦੀ ਔਰ ਇੰਪਲੀਮੈਂਟ ਕਰਨ ਦੀ ਲੋੜ ਹੈ ਅੱਜ ਦੀ ਸਰਕਾਰ ਨੇ ਤਾਂ ਇੰਤਜ਼ਾਮ ਮੱਕੀ ਦੇ ਬੀ ਦਾ ਵੀ ਨਹੀਂ ਕੀਤਾ ਜਿਹੜਾ 2600 ਰੁਪਏ ਬੀ ਹੋਣਾ ਚਾਹੀਦਾ ਇੱਕ ਏਕੜ ਦਾ ਉਹ 4000 ਰੁਪਏ ਨੂੰ ਵੇਚ ਰਿਆ ਵਾਟ ਇਜ਼ ਥਿਸ ਹੂ ਹਜ਼ ਟੂ ਬੀ ਰਿਸਪੌਂਸਿਬਲ ਰਿਸਪੌਂਸਿਬਿਲਟੀ ਕਹ ਦੀਆ ਭਈ ਮੈਂ ਤਾਂ ਕਿਸੇ ਦਾ ਕਰਾਸ ਚੈੱਕ ਨਹੀਂ ਕਰ ਸਕਦਾ ਸਰਕਾਰਾਂ ਦੇ ਕੰਮ ਆ ਲੇਕਿਨ ਮੈਂ ਸਰਕਾਰਾਂ ਦੇ ਲਿਖਤ ਰੂਪ ਚ ਮੁੱਖ ਮੰਤਰੀ ਜੀ ਨੂੰ ਵੀ ਚਿੱਠੀ ਲਿਖੀ ਹੈ ਕਿ ਇਹ ਤੇ ਗੌਰ ਕੀਤਾ ਜਾਵੇ